ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੜਕ ਜੋ ਤੁਹਾਨੂੰ ਮੈਂ ਦਿਖਾ ਰਿਹਾ ਹਾਂ, ਇਹ ਘੜੈਲਾ ਤੋਂ ਪਿੰਡ ਘੜੈਲੀ ਨੂੰ ਜਾਂਦੀ ਹੈ। ਵੱਡੀ ਗੱਲ, ਇਸ ਸੜਕ ਦਿਖਾਉਣ ਦਾ ਮੇਰਾ ਮੋਟਿਵ ਇਹ ਹੈ ਵੀ ਸੜਕ ਲਿੰਕ ਸੜਕ ਹੈਗੀ। ਸੜਕ ਦੇ ਦੋਨੇ ਪਾਸਿਆਂ ਤੇ ਦਰਖਤ ਹੀ ਦਰਖਤ ਲੱਗੇ ਹੋਏ ਨੇ, ਹਰੇਵਾਈ ਬਹੁਤ ਹੈ। ਭਾਵੇਂ ਅੱਜ ਕੱਲ੍ਹ ਮੌਸਮ ਪਤਝੜ ਦਾ ਹੈ, ਖਤਮ ਹੋਣ ਜਾ ਰਿਹਾ ਹੈ, ਨਵੀਆਂ ਕੁਰੰਬਲਾਂ ਦਰਖਤਾਂ ਤੇ, ਨਵੀਆਂ ਟਾਹਣੀਆਂ ਆਉਣ ਲੱਗ ਗਈਆਂ। ਸ਼ਾਮ ਨੂੰ ਇਸ ਸੜਕ ਦਾ ਨਜ਼ਾਰਾ ਹੋਰ ਵੱਖਰਾ ਹੁੰਦਾ ਹੈ। ਗਰਮੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ। ਅੱਜ 12 ਮਾਰਚ 2025 ਹੈ। ਗਰਮੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਹੈ, ਇਸ ਲਈ ਪੰਜਾਬ ਦੀਆਂ NGO ਵੱਲੋਂ, ਕਲੱਬਾਂ ਵੱਲੋਂ ਸੂਬੇ ਨੂੰ ਹਰਾ ਭਰਾ ਰੱਖਣ ਲਈ ਸ਼ਾਨਦਾਰ ਫਲਦਾਰ ਬੂਟਿਆਂ ਦੀ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ, ਤਾਂ ਜੋ ਇਲਾਕਾ ਹਰਿਆ ਭਰਿਆ ਹੋ ਸਕੇ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਸੋ ਜੋ ਆ ਤੁਹਾਨੂੰ ਅਸੀਂ ਘੜੈਲੀ ਰੋਡ ਤੇ ਸੜਕ ਦੇ ਦੋਵੇਂ ਪਾਸਿਆਂ ਤੇ ਇਹ ਦਰਖਤ ਦਿਖਾ ਰਹੇ ਹਾਂ ਲੱਗੇ ਹੋਏ। ਇਹ ਤਪੇ ਦੇ ਕਲੱਬ ਵੱਲੋਂ ਲਾਏ ਗਏ ਨੇ। ਛੋਟੇ ਛੋਟੇ ਬੂਟੇ ਲਾਏ ਗਏ ਸੀ, ਜੋ ਅੱਜ ਕੱਲ੍ਹ ਦਰਖਤ ਬਣ ਚੁੱਕੇ ਨੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।